UK ਦੀਆਂ ਚੋਣਾਂ ਦੇ ਵਿੱਚ ਪੰਜਾਬੀਆਂ ਨੇ ਕੀਤਾ ਕਮਾਲ। ਸੰਸਦ 'ਚ ਪਹੁੰਚੇ ਦਸ ਸਿੱਖ ਸੰਸਦ ਮੈਂਬਰ। ਲਗਾਤਾਰ ਤੀਜੀ ਵਾਰ ਐਮਪੀ ਬਣੇ ਤਨਮਨਜੀਤ ਸਿੰਘ ਢੇਸੀ। ਯੂਕੇ ਦੇ ਵਿੱਚ ਬੀਤੀ ਦਿਨੀ ਚੋਣਾਂ ਦਾ ਰਿਜ਼ਲਟ ਸਾਹਮਣੇ ਆਇਆ, ਜਿਸ ਦੇ ਵਿੱਚ ਲੇਬਰ ਪਾਰਟੀ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ। ਦੱਸ ਦਈਏ ਕਿ ਸੰਸਦੀ ਚੋਣਾਂ ਦੇ ਵਿੱਚ ਲੇਬਰ ਪਾਰਟੀ ਨੇ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ। ਲੇਬਰ ਪਾਰਟੀ ਦੇ ਉਮੀਦਵਾਰ ਕੀਰ ਸਟਾਰਮਰ ਪ੍ਰਧਾਨ ਮੰਤਰੀ ਚੁਣੇ ਗਏ ਨੇ, ਪ੍ਰਧਾਨ ਮੰਤਰੀ ਬਣ ਗਏ ਨੇ। ਤੇ ਕੱਲ ਨਤੀਜੇ ਤੋਂ ਬਾਅਦ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਦਸ ਜਿਹੜੇ ਸਿੱਖ ਸੰਸਦ ਮੈਂਬਰ ਨੇ ਉਹ ਚੁਣੇ ਗਏ ਨੇ, ਦਸਾਂ ਦੀ ਜਿੱਤ ਪ੍ਰਾਪਤ ਹੋਈ ਹੈ। ਤਾਂ ਦੱਸ ਦਈਏ ਕਿ ਯੂਕੇ ਦੀਆਂ ਚੋਣਾਂ ਦੇ ਵਿੱਚ ਐਤਕੀ ਪੰਜਾਬੀਆਂ ਨੇ ਕਮਾਲ ਕੀਤਾ ਹੈ, ਜਿਹੜਾ ਕਿ ਪਹਿਲੀ ਵਾਰ ਹੋਇਆ ਹੈ। ਤੇ ਦੱਸ ਦਈਏ ਕਿ ਤਨਮਨਜੀਤ ਸਿੰਘ ਢੇਸੀ ਨੇ ਤੀਜੀ ਵਾਰ ਜਿੱਤ ਹਾਸਲ ਕੀਤੀ ਹੈ, ਤੀਜੀ ਵਾਰ ਐਮਪੀ ਬਣੇ ਨੇ। ਤਾਂ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਪ੍ਰੀਤ ਕੌਰ ਗਿੱਲ ਦੀ, ਤਾਂ ਉਹ ਵੀ ਤੀਜੀ ਵਾਰ ਐਮਪੀ ਬਣੇ ਨੇ। ਲਗਾਤਾਰ ਤੀਜੀ ਵਾਰ ਐਮਪੀ ਬਣਨ ਤੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਵਧਾਈਆਂ ਦਿੱਤੀਆਂ ਗਈਆਂ ਨੇ। ਤੇ ਉੱਥੇ ਹੀ ਹੋਰ ਐਮਪੀਆਂ ਬਾਰੇ ਦੱਸਦੇ ਹਾਂ ਕਿ ਗੁਰਿੰਦਰ ਜੋਸਨ ਅਤੇ ਕਿਿਰਥ ਆਹਲੂਵਾਲੀਆ, ਸੋਨੀਆ ਕੁਮਾਰ ਵੀ ਜਿੱਤੇ ਨੇ ਤੇ ਹਰਪ੍ਰੀਤ ਕੌਰ ਉੱਪਲ, ਸਤਵੀਰ ਕੌਰ ਵੀ ਐਮਪੀ ਚੁਣੇ ਗਏ ਨੇ। ਤੇ ਇਸ ਦੇ ਨਾਲ ਹੀ ਵਰਿੰਦਰ ਜਸ, ਜੀਵਨ ਸੰਧਰ ਅਤੇ ਜਸ ਅਠਵਾਲ ਨੇ ਵੀ ਜਿੱਤ ਹਾਸਲ ਕੀਤੀ ਹੈ। ਤਾਂ ਵੱਡੀ ਜਿਹੜੀ ਜਿੱਤ ਹੈ ਉਹ ਪੰਜਾਬੀਆਂ ਨੇ ਹਾਸਲ ਕੀਤੀ ਹੈ, ਪੰਜਾਬੀਆਂ ਨੇ ਮਾਣ ਵਧਾਇਆ ਹੈ। ਤੇ ਦੱਸ ਦਈਏ ਕਿ ਲੇਬਰ ਪਾਰਟੀ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਉਹ ਬਣੇ ਨੇ ਕੀਰ ਸਟਾਰਮਰ, ਜਿਹੜੇ ਕਿ ਪ੍ਰਧਾਨ ਮੰਤਰੀ ਚੁਣੇ ਗਏ ਨੇ। ਤੇ ਇਸ ਤੋਂ ਬਾਅਦ ਦੱਸ ਦਈਏ ਕਿ ਇਸ ਵਾਰ ਕੀ ਹੋਇਆ ਹੈ ਕਿ ਜਿਹੜੇ ਸੰਸਦ ਮੈਂਬਰ ਨੇ ਉਹਨਾਂ ਦੇ ਵਿੱਚ ਪੰਜ ਔਰਤਾਂ ਨੇ ਤੇ ਪੰਜ ਪੁਰਸ਼ ਸ਼ਾਮਿਲ ਨੇ। ਪੰਜੇ ਹੀ ਭਾਰਤੀ ਮੂਲ ਦੇ ਨਾਲ ਸੰਬੰਧਿਤ ਨੇ, ਸਿੱਖ ਮੈਂਬਰ ਨੇ, ਜਿਨ੍ਹਾਂ ਦੇ ਵੱਲੋਂ ਇਸ ਚੋਣਾਂ ਦੇ ਵਿੱਚ ਜਿੱਤ ਹਾਸਲ ਕੀਤੀ ਗਈ ਹੈ। ਤੇ ਉਸ ਦੇ ਨਾਲ ਹੀ ਵੱਡੀ ਜਿੱਤ ਹਾਸਲ ਕਰਦਿਆਂ ਕੀਰ ਸਟਾਰਮਰ ਵੀ ਬਹੁਤ ਖੁਸ਼ ਨੇ। ਉਧਰ ਹੀ ਪੰਜਾਬੀਆਂ ਦੇ ਲਈ ਬਹੁਤ ਵੱਡੀ ਤੇ ਮਾਣ ਵਾਲੀ ਗੱਲ ਹੈ, ਕਿਉਂਕਿ ਦਸ ਜਿਹੜੇ ਸਿੱਖ ਸੰਸਦ ਮੈਂਬਰ ਨੇ ਉਹ ਸੰਸਦ ਭਵਨ ਦੇ ਵਿੱਚ ਪਹੁੰਚੇ ਨੇ ਤੇ ਦਸ ਐਮਪੀ ਨੇ ਜਿਹੜੇ ਭਾਰਤੀ ਮੂਲ ਦੇ ਚੁਣੇ ਗਏ ਨੇ।